ਪ੍ਰੋਗਰਾਮ Galsohne Punjab ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਜੈਸਮੀਨ ਰਿਆਤ ਵੱਲੋਂ ਤੇ ਸਾਰੀ DD Punjabi ਦੀ ਟੀਮ ਵੱਲੋਂ। DD Punjabi ਦਾ ਇਹ ਪ੍ਰੋਗਰਾਮ Galsohne Punjab Di ਇੱਕ ਉਪਰਾਲਾ ਹੈ ਸਾਡੇ ਦਰਸ਼ਕਾਂ ਨੂੰ ਇਹ ਦਿਖਾਉਣਾ ਕਿ ਪੰਜਾਬ ਦੇ ਵਿੱਚ ਕਿੰਨਾ ਕੁਝ ਦੇਖਣ ਨੂੰ ਹੈ, ਕਿੰਨਾ ਮਹੱਤਵਪੂਰਨ ਨੇ ਇੱਥੇ ਦੇ ਸਥਾਨ ਤੇ ਕਿੰਨੇ ਭਾਗਸ਼ਾਲੀ ਨੇ ਉਹ ਲੋਕ ਜਿਹੜੇ ਪੰਜਾਬ ਦੇ ਜੰਮਪਲ ਨੇ। ਅੱਜ ਅਸੀਂ ਕੂਚ ਕਰਨ ਲੱਗੇ ਹਾਂ ਸ਼ਹਿਰ ਹੁਸ਼ਿਆਰਪੁਰ ਵੱਲ, ਤਾਂ ਆਓ ਇਸ ਖੂਬਸੂਰਤ ਸ਼ਹਿਰ ਨੂੰ ਵੇਖਣ ਚੱਲਦੇ ਹਾਂ। ਹੁਸ਼ਿਆਰਪੁਰ ਸ਼ਹਿਰ ਦਾ ਇਤਿਹਾਸ ਕਾਫੀ ਅਮੀਰ ਹੈ ਅਤੇ ਇਹ ਕਈ ਪ੍ਰਾਚੀਨ ਸਥਾਨਾਂ ਦਾ ਵੀ ਘਰ ਹੈ। ਅਧਿਆਤਮਿਕ ਆਗੂਆਂ ਦੀ ਭਰਪੂਰਤਾ ਦੇ ਕਾਰਨ ਹੁਸ਼ਿਆਰਪੁਰ ਨੂੰ ਅਕਸਰ ਸੰਤਾਂ ਦੀ ਧਰਤੀ ਕਿਹਾ ਜਾਂਦਾ ਹੈ। ਭਾਰਤ ਦੇ ਵਿੱਚ ਬਹੁਤ ਯਾਤਾਯਾਤ ਕਰਨ ਦੇ ਸਾਧਨ ਮੌਜੂਦ ਨੇ, ਜਿਨ੍ਹਾਂ ਚੋਂ ਇੱਕ ਹੈ ਰੇਲ ਗੱਡੀ ਦੀ ਸਵਾਰੀ। ਜਦੋਂ ਤੁਸੀਂ ਅੰਤਰਰਾਸ਼ਟਰੀ ਜਗ੍ਹਾ ਤੋਂ ਆਉਣਾ ਹੁੰਦਾ ਹੈ ਤਾਂ ਰੇਲ ਯਾਤਰਾ ਇੱਕ ਸਫਲ ਪ੍ਰਯਾਸ ਹੈ, ਜਿਸ ਤੋਂ ਆਉਂਦੇ ਹੋਏ ਤੁਸੀਂ ਪਹੁੰਚ ਸਕਦੇ ਹੋ ਅੰਬਾਂ ਦੇ ਸ਼ਹਿਰ। ਨਹੀਂ ਸਮਝੇ? ਗੱਲ ਕਰ ਰਹੇ ਹਾਂ ਹੁਸ਼ਿਆਰਪੁਰ ਦੀ, ਜਿਸ ਨੂੰ ਅੰਬਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਇਸ ਸ਼ਹਿਰ ਵਿੱਚ ਅੰਬਾਂ ਦੀ ਭਰਪੂਰਤਾ ਨੇ ਇਸ ਨੂੰ ਅੰਬਾਂ ਦਾ ਸ਼ਹਿਰ ਉਪਨਾਮ ਦਿੱਤਾ। ਕਿਉਂਕਿ ਇੱਥੇ ਦਾ ਵਣ ਖੇਤਰ ਕਾਫੀ ਜ਼ਿਆਦਾ ਹੈ ਤਾਂ ਇੱਥੇ ਅੰਬਾਂ ਦੀ ਉਪਜ ਜ਼ਿਆਦਾ ਹੁੰਦੀ ਹੈ। ਰੇਲ ਰਾਹੀਂ ਪੁੱਜਣ ਲਈ ਹੁਸ਼ਿਆਰਪੁਰ ਅਤੇ ਜਲੰਧਰ ਰੇਲਵੇ ਸਟੇਸ਼ਨ ਇਸ ਦੇ ਨਜ਼ਦੀਕੀ ਸਟੇਸ਼ਨ ਹਨ। ਸੜਕ ਰਾਹੀਂ ਤੁਸੀਂ ਇਸ ਦੇ ਬੱਸ ਅੱਡੇ 'ਤੇ ਪਹੁੰਚ ਕੇ ਉਸ ਤੋਂ ਬਾਅਦ ਆਟੋ, ਬੱਸ, ਗੱਡੀ ਕਰ ਸਕਦੇ ਹੋ। ਜਿਸ ਜਗ੍ਹਾ 'ਤੇ ਅਸੀਂ ਹੁਣ ਮੌਜੂਦ ਹਾਂ, ਇਹ ਹੁਸ਼ਿਆਰਪੁਰ ਦਾ ਬੱਸ ਅੱਡਾ ਹੈ। ਸੈਲਾਨੀਆਂ ਵਾਸਤੇ ਜਾਣਕਾਰੀ ਹੈ ਕਿ ਜਲੰਧਰ, ਕਪੂਰਥਲਾ, ਗੁਰਦਾਸਪੁਰ ਅਤੇ ਹਿਮਾਚਲ ਦੇ ਊਨਾ ਅਤੇ ਕਾਂਗੜਾ ਪ੍ਰਦੇਸ਼ ਇਸ ਦੇ ਨੇੜਲੇ ਖੇਤਰ ਹਨ। ਉੱਥੋਂ ਆਉਣ ਵਾਲੇ ਸੈਲਾਨੀ ਇੱਥੇ ਆਸਾਨੀ ਦੇ ਨਾਲ ਬੱਸ ਦੁਆਰਾ ਪੁੱਜ ਸਕਦੇ ਨੇ। ਬਾਹਰ ਤੁਹਾਨੂੰ ਬਹੁਤ ਸਾਰੇ ਆਵਾਜਾਈ ਦੇ ਸਾਧਨ ਮਿਲ ਸਕਦੇ ਨੇ, ਜਿਸ ਦੀ ਸਹਾਇਤਾ ਦੇ ਨਾਲ ਤੁਸੀਂ ਪੂਰਾ ਹੁਸ਼ਿਆਰਪੁਰ ਘੁੰਮ ਸਕਦੇ ਹੋ। ਹੁਸ਼ਿਆਰਪੁਰ ਜ਼ਿਲ੍ਹਾ ਪੰਜਾਬ ਰਾਜ ਦੇ ਉੱਤਰ ਪੂਰਬੀ ਹਿੱਸੇ ਵਿੱਚ ਸਥਿਤ ਹੈ। ਇਸ ਦਾ ਨਜ਼ਦੀਕੀ ਹਵਾਈ ਅੱਡਾ ਆਦਮਪੁਰ ਹੈ, ਉਸ ਤੋਂ ਬਾਅਦ ਚੰਡੀਗੜ੍ਹ ਅਤੇ ਫਿਰ ਅੰਮ੍ਰਿਤਸਰ। ਇਹ ਜ਼ਿਲ੍ਹਾ ਪਹਾੜੀ ਖੇਤਰ ਦੇ ਹੇਠਾਂ ਹੈ ਅਤੇ ਉੱਤਰ ਪੱਛਮ ਵਿੱਚ ਬਿਆਸ ਦਰਿਆ ਦੇ ਫੈਲਾਅ ਵਾਲਾ ਹੈ।
ਇੱਕ ਦੌਰ ਸੀ ਜਦੋਂ ਪੰਜਾਬ ਨੂੰ ਕਈ ਮਿਸਲਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ। ਉਹਨਾਂ ਚੋਂ ਇੱਕ ਸੀ ਰਾਮਗੜੀਆ ਮਿਸਲ, ਜਿਸ ਦੇ ਬਾਨੀ ਸਨ ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਦੀ ਮੂਰਤੀ ਤੁਹਾਨੂੰ ਇੱਥੇ ਦਿਖਾਈ ਦੇ ਸਕਦੀ ਹੈ। ਉਹਨਾਂ ਦੇ ਨਾਮ ਤੇ ਇੱਥੇ ਇੱਕ ਚੌਂਕ ਬਣਾਇਆ ਗਿਆ ਹੈ ਜੋ ਕਿ ਸਾਹਮਣੇ ਦਿਖਾਈ ਦਿੰਦਾ ਹੈ ਤੇ ਇੱਥੇ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਂਦਾ ਹੈ। ਆਓ ਵੇਖਦੇ ਹਾਂ। ਭਾਰਤ ਦੇ ਇਤਿਹਾਸ ਵਿੱਚ ਬਹੁਤ ਸਾਰੀਆਂ ਮਹੱਤਵਪੂਰਨ ਹਸਤੀਆਂ ਇਸ ਸੁੰਦਰ ਸ਼ਹਿਰ ਤੋਂ ਆਉਂਦੀਆਂ ਹਨ। ਬੱਸ ਸਟੈਂਡ ਤੋਂ ਨੇੜੇ ਤੁਹਾਨੂੰ ਇਹ ਚੌਂਕ ਦਿਖਾਈ ਦਿੰਦਾ ਹੈ ਜੋ ਕਿ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਹੈ, ਜੋ ਕਿ ਸਾਡੇ ਸੰਵਿਧਾਨ ਦੇ ਰਚਯਿਤਾ ਹਨ। ਇੱਥੋਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ ਰਸਤੇ ਤੁਹਾਨੂੰ ਬਾਜ਼ਾਰ ਦੀ ਓਰ ਲੈ ਜਾਣਗੇ। ਹੁਸ਼ਿਆਰਪੁਰ ਦੇ ਬਾਜ਼ਾਰਾਂ ਦੀ ਰੌਣਕ ਦੇਖਣ ਵਾਲੀ ਹੁੰਦੀ ਹੈ। ਆਸ-ਪਾਸ ਦੇ ਵਸਨੀਕ ਅਤੇ ਹੋਰ ਆਏ ਸੈਲਾਨੀ ਇਸ ਦਾ ਲੁਤਫ਼ ਮਾਣਦੇ ਹਨ। ਹੁਸ਼ਿਆਰਪੁਰ ਦੀ ਕਾਰੀਗਰੀ ਮਸ਼ਹੂਰ ਹੈ। ਇਸ ਦੇ ਨਾਲ-ਨਾਲ ਬਾਕੀ ਪੰਜਾਬ ਵਾਂਗ ਹੀ ਇੱਥੇ ਤੁਹਾਨੂੰ ਵਧੀਆ ਭੋਜਨ ਮੁਹੱਈਆ ਹੁੰਦਾ ਹੈ। ਪੰਜਾਬ ਦਾ ਭੋਜਨ ਸ਼ੁਰੂ ਤੋਂ ਅਤੁਲਨੀय ਹੈ। ਹਮੇਸ਼ਾ ਹੀ ਅਦਭੁਤ ਭੋਜਨਾਂ ਦੇ ਨਾਲ ਪੰਜਾਬ ਸੈਲਾਨੀਆਂ ਨੂੰ ਪ੍ਰਭਾਵਿਤ ਕਰਦਾ ਆਇਆ ਹੈ। ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਕਈ ਕੁਛ ਐਸਾ ਮਿਲੇਗਾ ਜੋ ਕਿ ਖਾਣ ਦੇ ਲਈ ਬਹੁਤ ਵਧੀਆ ਹੈ। ਇਹ ਬਾਜ਼ਾਰ ਬਹੁਤ ਹੀ ਖੁਸ਼ਹਾਲ ਨਜ਼ਰ ਆ ਰਿਹਾ ਹੈ ਕਿਉਂਕਿ ਇਹ ਸੋਹਣੀਆਂ ਵਾਦੀਆਂ ਦੇ ਵਿੱਚ ਵਸਿਆ ਹੋਇਆ ਹੈ। ਇਸ ਕਾਰਨ ਤੁਹਾਨੂੰ ਇੱਥੇ ਇਵੇਂ ਲੱਗੇਗਾ ਜਿਵੇਂ ਤੁਸੀਂ ਪਹਾੜਾਂ ਦੇ ਵਿੱਚ ਵਿਚਰ ਰਹੇ ਹੋ। ਆਓ ਵੇਖਦੇ ਹਾਂ ਕਿ ਬਾਜ਼ਾਰ ਦੇ ਵਿੱਚ ਕੀ ਕੁਛ ਹੈ ਖਾਸ। ਆਮ ਖਰੀਦਦਾਰੀ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਖਰੀਦਣ ਵਾਸਤੇ ਵੱਖ-ਵੱਖ ਤਰ੍ਹਾਂ ਦਾ ਕੱਪੜਾ, ਬੱਚਿਆਂ ਵਾਸਤੇ ਰੰਗੀਨ ਫਰੋਕਾਂ, ਖਿਡੌਣੇ ਆਦਿ ਤੁਹਾਨੂੰ ਇਸ ਬਾਜ਼ਾਰ ਵਿੱਚ ਆਸਾਨੀ ਦੇ ਨਾਲ ਮਿਲ ਜਾਣਗੇ। ਰਾਜੇ ਮਹਾਰਾਜਿਆਂ ਦੇ ਦੌਰ ਵਿੱਚ ਇਸ ਚੀਜ਼ ਤੋਂ ਅਨੁਮਾਨ ਲਗਾਇਆ ਜਾਂਦਾ ਸੀ ਕਿ ਜਿੰਨਾ ਕਿਸੇ ਰਾਜ ਦਾ ਬਾਜ਼ਾਰ ਵੱਡਾ ਹੈ, ਉਨਾ ਹੀ ਜ਼ਿਆਦਾ ਉਦਯੋਗਿਕ ਤੌਰ ਤੇ ਉਹ ਵਧੀਆ ਹੈ। ਅੱਜ ਵੀ ਇਹ ਚੀਜ਼ਾਂ ਕਾਇਮ ਨੇ। ਇੱਥੇ ਦਾ ਬਾਜ਼ਾਰ ਬਹੁਤ ਹੀ ਜ਼ਿਆਦਾ ਵਿਸ਼ਾਲ ਹੈ। ਸਾਰੀਆਂ ਸੜਕਾਂ ਕਦੇ-ਕਦੇ ਤੁਹਾਨੂੰ ਇੱਕੋ ਹੀ ਜਗ੍ਹਾ ਲੈ ਕੇ ਆ ਜਾਂਦੀਆਂ ਨੇ। ਤਾਂ ਹੁਣ ਜਿੱਥੇ ਅਸੀਂ ਪਹੁੰਚ ਚੁੱਕੇ ਹਾਂ ਬਹੁਤ ਜਗ੍ਹਾ ਘੁੰਮ ਕੇ, ਉਹ ਹੈ ਉਹ ਜਗ੍ਹਾ ਜਿੱਥੋਂ ਸਿੱਧਾ ਘੰਟਾ ਘਰ ਇੱਥੇ ਦਾ ਦਿਖਾਈ ਦਿੰਦਾ ਹੈ। ਇੱਥੋਂ ਥੋੜ੍ਹਾ ਦੇਖਣਾ ਮੁਸ਼ਕਿਲ ਹੈ, ਤਾਂ ਆਓ ਥੋੜ੍ਹਾ ਅੱਗੇ ਚੱਲਦੇ ਹਾਂ ਤੇ ਵੇਖਦੇ ਹਾਂ। ਇਸ ਸ਼ਹਿਰ ਵਿੱਚ ਪੁਰਾਤਨ ਪੰਜਾਬੀ ਪਹਿਰਾਵਿਆਂ ਤੋਂ ਇਲਾਵਾ ਆਧੁਨਿਕ ਪਹਿਰਾਵੇ ਵੀ ਤੁਹਾਨੂੰ ਵੇਖਣ ਨੂੰ ਮਿਲਦੇ ਹਨ। ਇੱਥੇ ਬਾਜ਼ਾਰਾਂ ਦੇ ਅਲੱਗ-ਅਲੱਗ ਡਿਵੀਜ਼ਨ ਹੈ। ਜਦੋਂ ਤੁਸੀਂ ਇਸ ਚੌਰਸਤੇ ਤੇ ਪਹੁੰਚ ਜਾਂਦੇ ਹੋ ਤਾਂ ਇੱਕ ਪਾਸੇ ਮਿਊਨਿਸਪਲ ਕਾਉਂਸਲ ਹੈ, ਦੂਸਰੇ ਪਾਸੇ ਕੋਤਵਾਲੀ ਬਾਜ਼ਾਰ, ਰੇਲਵੇ ਰੋਡ ਅਤੇ ਕਸ਼ਮੀਰੀ ਬਾਜ਼ਾਰ ਹੈ।
ਬਾਜ਼ਾਰਾਂ ਦੇ ਵਿੱਚੋਂ ਗੁਜ਼ਰਦੇ ਹੋਏ ਤੁਸੀਂ ਸਿੱਧਾ ਪਹੁੰਚ ਜਾਂਦੇ ਹੋ ਸ਼ੀਸ਼ ਮਹਿਲ, ਜੋ ਕਿ ਸ਼ੀਸ਼ ਮਹਿਲ ਬਾਜ਼ਾਰ ਦੇ ਵਿੱਚ ਹੀ ਸਥਿਤ ਹੈ। ਇਹ ਆਰਕੀਟੈਕਚਰ ਪੱਖੋਂ ਸੈਲਾਨੀਆਂ ਵਾਸਤੇ ਸ਼ੁਰੂ ਤੋਂ ਹੀ ਖਿੱਚ ਦਾ ਕੇਂਦਰ ਰਿਹਾ ਹੈ। ਆਓ ਜਾਣਦੇ ਹਾਂ ਇਸ ਦੇ ਇਤਿਹਾਸ ਬਾਰੇ ਤੇ ਕੁਝ ਮਹੱਤਵਪੂਰਨ ਗੱਲਾਂ ਵੀ। ਹੁਸ਼ਿਆਰਪੁਰ ਦਾ ਸ਼ੀਸ਼ ਮਹਿਲ ਸੈਲਾਨੀਆਂ ਵਾਸਤੇ ਖਿੱਚ ਦਾ ਕੇਂਦਰ ਹੈ। ਲਾਲਾ ਹੰਸਰਾਜ ਜੈਨ ਨੇ ਇਹ ਸਮਾਰਕ ਉੱਨੀ ਸੌ ਗਿਆਰਾਂ ਵਿੱਚ ਬਣਵਾਇਆ ਸੀ। ਅੰਦਰੂਨੀ ਕੰਧਾਂ ਅਤੇ ਛੱਤਾਂ ਬਣਾਉਣ ਲਈ ਕੱਚ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਲਈ ਇਸ ਨੂੰ ਸ਼ੀਸ਼ ਮਹਿਲ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਕੱਚ ਦਾ ਮਹਿਲ। ਰਾਜਾ ਜਾਰਜ ਪੰਜਵੇਂ ਦੇ ਤਾਜਪੋਸ਼ੀ ਸਮਾਰੋਹ ਨੂੰ ਪਹਿਲੀ ਮੰਜ਼ਿਲ ਤੇ ਪੇਂਟਿੰਗਾਂ ਰਾਹੀਂ ਦਰਸਾਇਆ ਗਿਆ ਹੈ। ਜ਼ਮੀਨੀ ਮਹਿਲ ਤੇ ਬਹੁਤ ਸਾਰੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਮਿਲਦੀਆਂ ਹਨ। ਇਹ ਹੈ ਘੰਟਾ ਘਰ ਬਾਜ਼ਾਰ। ਇਸ ਤੋਂ ਅੱਗੇ ਜੇ ਤੁਸੀਂ ਚਲੇ ਜਾਓਗੇ ਤਾਂ ਉਸ ਤੋਂ ਬਾਅਦ ਹੈ ਕਸ਼ਮੀਰੀ ਬਾਜ਼ਾਰ। ਘੰਟਾ ਘਰ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਫੁੱਲਾਂ ਦੀ ਮਾਰਕੀਟ ਹੈ। ਇਸ ਬਾਜ਼ਾਰ ਦੇ ਵਿੱਚ ਤੁਸੀਂ ਵੱਖ-ਵੱਖ ਤਰ੍ਹਾਂ ਦੇ ਫੁੱਲ ਖਰੀਦ ਸਕਦੇ ਹੋ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹੀ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਨੇ। ਲੋਕ ਅਕਸਰ ਧਾਰਮਿਕ ਸਥਾਨਾਂ ਤੇ ਫੁੱਲ ਅਰਪਿਤ ਕਰਦੇ ਨੇ। ਇਸ ਕਾਰਨ ਵੀ ਇੱਥੇ ਬਹੁਤ ਸਾਰੇ ਲੋਕ ਫੁੱਲ ਖਰੀਦਣ ਵਾਸਤੇ ਆਉਂਦੇ ਨੇ। ਆਓ ਅੱਗੇ ਚੱਲਦੇ ਹਾਂ। ਸਾਰੀ ਕਾਇਨਾਤ ਧਾਰਮਿਕ ਆਸਥਾਵਾਂ ਦੇ ਅਨੁਸਾਰ ਤ੍ਰਿਸ਼ਕਤੀ ਤੇ ਟਿਕੀ ਹੋਈ ਹੈ। ਹੁਣ ਅਸੀਂ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ ਦੀ ਨਈ ਆਬਾਦੀ ਦੇ ਵਿੱਚ ਸਥਿਤ ਸ਼੍ਰੀ ਸ਼ਕਤੀ ਮੰਦਿਰ। ਇਹਦੀ ਬਹੁਤ ਧਾਰਮਿਕ ਮਹੱਤਤਾ ਹੈ ਤੇ ਪਝੱਤਰ ਸਾਲ ਤੋਂ ਲੋਕ ਇਸ ਸਥਾਨ ਤੇ ਨਤਮਸਤਕ ਹੁੰਦੇ ਆ ਰਹੇ ਨੇ। ਆਓ ਆਪਾਂ ਵੀ ਚੱਲ ਕੇ ਦਰਸ਼ਨ ਕਰਦੇ ਹਾਂ। ਹੁਣ ਅਸੀਂ ਪਹੁੰਚ ਚੁੱਕੇ ਹਾਂ ਇਸ ਪਵਿੱਤਰ ਸਥਾਨ ਦੇ ਅੰਦਰੂਨੀ ਹਿੱਸੇ ਦੇ ਵਿੱਚ। ਅੰਦਰ ਜਾ ਕੇ ਸਾਨੂੰ ਦਰਸ਼ਨ ਹੋਣਗੇ ਦੇਵੀ ਸ਼ਕਤੀ ਮਾਂ ਦੁਰਗਾ ਜੀ ਦੇ ਤੇ ਹੋਰ ਵੀ ਬਹੁਤ ਸਾਰੇ ਦੇਵੀ ਦੇਵਤੇ ਇੱਥੇ ਵਿਰਾਜਮਾਨ ਨੇ, ਜਿਨ੍ਹਾਂ ਦੇ ਦਰਸ਼ਨ ਤੁਸੀਂ ਇੱਥੇ ਕਰ ਸਕਦੇ ਹੋ। ਤਾਂ ਆਓ।
ਇਸ ਪਵਿੱਤਰ ਮੰਦਰ ਦੇ ਅੰਦਰ ਇੱਕ ਬਹੁਤ ਵੱਡਾ ਲੰਗਰ ਹਾਲ ਵੀ ਹੈ। ਅੰਦਰ ਪਵਿੱਤਰ ਸ਼ਿਵਲਿੰਗ ਵੀ ਵਿਰਾਜਮਾਨ ਹੈ, ਜਿਸ ਦੇ ਦਰਸ਼ਨ ਕਰਕੇ ਸ਼ਰਧਾਲੂ ਆਪਣੀਆਂ ਮੰਨਤਾਂ ਮੰਗਦੇ ਹਨ। ਇਸ ਮੰਦਰ ਦੇ ਅੰਦਰ ਸ਼੍ਰੀ ਕਾਲ ਭੈਰਵ ਪ੍ਰਭੂ ਜੀ ਦੇ ਵੀ ਦਰਸ਼ਨ ਤੁਹਾਨੂੰ ਹੁੰਦੇ ਹਨ। ਸ਼ਰਧਾਲੂ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਣ ਲਈ ਆਉਂਦੇ ਹਨ। ਤਖਣੀ ਰਹਿਮਾਪੁਰ ਜੰਗਲੀ ਜੀਵ ਸੈਂਚੁਰੀ ਤਿੰਨ ਸੌ ਬਿਆਸੀ ਹੈਕਟੇਅਰ ਤਖਣੀ ਰਹਿਮਾਪੁਰ ਵਾਈਲਡ ਲਾਈਫ ਸੈਂਚੁਰੀ ਦੋ ਪਿੰਡਾਂ ਵਿਚਕਾਰ ਲਗਭਗ ਬਰਾਬਰ ਵੰਡੀ ਹੋਈ ਹੈ, ਜੋ ਇਸ ਦਾ ਨਾਮ ਬਣਾਉਂਦੇ ਹਨ। ਹੁਸ਼ਿਆਰਪੁਰ ਦੇ ਵਿੱਚ ਥੋੜ੍ਹਾ ਪਹਾੜੀ ਇਲਾਕਾ ਵੀ ਹੈ। ਇਹ ਹਰਿਆ ਭਰਿਆ ਹੈ। ਇਸ ਦੇ ਵਿੱਚੋਂ ਦੀ ਜਾਂਦੇ ਹੋਏ ਤੁਹਾਨੂੰ ਬਹੁਤ ਸਾਰੇ ਕੁਦਰਤੀ ਨਜ਼ਾਰੇ ਵੇਖਣ ਨੂੰ ਮਿਲਦੇ ਨੇ ਤੇ ਮੰਜ਼ਿਲ ਹੈ ਤੁਹਾਡੀ ਇੱਥੇ ਦੀ ਰਹਿਮਾਪੁਰ ਦੀ ਵਾਈਲਡ ਲਾਈਫ ਸੈਂਚੁਰੀ, ਜੋ ਕਿ ਜੰਗਲੀ ਜੀਵ ਸੈਂਚੁਰੀ ਹੈ ਹੁਸ਼ਿਆਰਪੁਰ ਵਿਖੇ। ਤਾਂ ਆਓ ਅੰਦਰ ਚੱਲ ਕੇ ਵੇਖਦੇ ਹਾਂ। ਉੱਨੀ ਸੌ ਨੜਿਨਵੇਂ ਵਿੱਚ ਇੱਕ ਵਾਈਲਡ ਲਾਈਫ ਸੈਂਚੁਰੀ ਇਸ ਨੂੰ ਘੋਸ਼ਿਤ ਕਰ ਦਿੱਤਾ ਗਿਆ। ਇਹ ਹਿਮਾਲਿਆ ਦੀ ਸ਼ਿਵਾਲਿਕ ਰੇਂਜ ਦਾ ਹਿੱਸਾ ਹੈ। ਇਸ ਦੇ ਮਿਸ਼ਰਤ ਪਤਝੜ ਵਾਲੇ ਜੰਗਲਾਂ ਵਿੱਚ ਕਈ ਤਰ੍ਹਾਂ ਦੇ ਜੀਵ ਜੰਤੂ ਅਤੇ ਬਨਸਪਤੀ ਹਨ, ਜਿਨ੍ਹਾਂ ਵਿੱਚ ਕਈ ਤਰ੍ਹਾਂ ਦੀਆਂ ਪੰਛੀ ਪ੍ਰਜਾਤੀਆਂ ਵੀ ਸ਼ਾਮਿਲ ਹਨ। ਇਹ ਸੈਂਚੁਰੀ ਵਿੱਚ ਵੱਡੀ ਗਿਣਤੀ ਵਿੱਚ ਹਿਰਨ ਰਹਿੰਦੇ ਹਨ, ਜਿਵੇਂ ਕਿ ਜੰਗਲੀ ਬਿੱਲੀਆਂ, ਗਿੱਦੜ, ਚੀਤੇ, ਜੰਗਲੀ ਸੂਰ ਅਤੇ ਕਾਲੇ ਨੈਪਡ ਖਰਗੋਸ਼, ਮੂੰਗੀ, ਪੈਂਗੋਲਿਨ, ਸੱਪ, ਮੋਨੀਟਰ ਅਤੇ ਗਾਰਡਨ ਕਿਰਲੀਆਂ ਵੀ ਨਿਯਮਿਤ ਤੌਰ 'ਤੇ ਇੱਥੇ ਵੇਖੀਆਂ ਗਈਆਂ ਹਨ। ਇਹ ਸੈਂਚੁਰੀ ਹੁਸ਼ਿਆਰਪੁਰ ਸ਼ਹਿਰ ਤੋਂ ਲਗਭਗ ਵੀਹ ਕਿਲੋਮੀਟਰ ਦੂਰ ਹੈ।
ਇਹ ਇੱਕ ਐਸੀ ਜਗ੍ਹਾ ਹੈ ਜਿੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀ ਵਨਸਪਤੀ ਬਾਰੇ ਵੀ ਜਾਣਕਾਰੀ ਮਿਲਦੀ ਹੈ, ਜਿਵੇਂ ਕਿ ਅਕੇਸ਼ੀਆ ਦੇ ਪੌਦੇ ਹੋ ਗਏ ਜਾਂ ਫਿਰ ਬੋਟਨੀ ਦੇ ਜਿਹੜੇ ਜਾਣਕਾਰ ਆ ਉਹਨਾਂ ਵਾਸਤੇ ਵੀ ਇੱਕ ਚੰਗੀ ਜਗ੍ਹਾ ਹੈ। ਇਸ ਤੋਂ ਇਲਾਵਾ ਤੁਹਾਨੂੰ ਬਹੁਤ ਸਾਰੇ ਇੱਥੇ ਜਾਨਵਰ ਵੀ ਦਿਖਾਈ ਦੇਣਗੇ। ਸੋ ਇੱਥੇ ਤੁਹਾਨੂੰ ਪੈਦਲ ਹੀ ਚੱਲਣਾ ਪੈਂਦਾ ਹੈ। ਇਸ ਜੰਗਲੀ ਜੀਵ ਸੈਂਚੁਰੀ ਵਿੱਚ interpretation centre, World Pangolin Day celebrations, ਚਿੜੀਆ ਦਿਵਸ, ਇੱਕ ਵਾਚ ਟਾਵਰ, ਸੁਰੱਖਿਅਤ ਫੈਂਸਿੰਗ, ਵਣ ਮਹੋਤਸਵ, ਵਾਈਲਡ ਲਾਈਫ ਵੀਕ ਦੇ ਨਾਲ ਸੰਬੰਧਿਤ ਉਤਸਵ ਅਤੇ ਹੋਰ ਬਹੁਤ ਸਾਰੇ ਦਿਵਸ ਮਨਾਏ ਜਾਂਦੇ ਨੇ ਜੋ ਕਿ ਜੰਗਲਾਤ ਦੀ ਸੁਰੱਖਿਆ ਦੇ ਲਈ ਮਹੱਤਵਪੂਰਨ ਹਨ। ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਦਰੱਖਤ ਤੁਹਾਨੂੰ ਦਿਖਾਈ ਦੇਣਗੇ ਜਿਨ੍ਹਾਂ ਦਾ ਨਾਮ ਪਪੂਲਰ ਹੈ। ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਦਰੱਖਤ ਤੁਹਾਨੂੰ ਇੱਥੇ ਦਿਖਾਈ ਦਿੰਦੇ ਹਨ ਜੋ ਕਿ ਇੱਥੇ ਦੀ ਸੁੰਦਰਤਾ ਨੂੰ ਚਾਰ ਚੰਦ ਲਾਉਂਦੇ ਹਨ। ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਹੁਸ਼ਿਆਰਪੁਰ ਤੋਂ ਲਗਭਗ ਉਨਤਾਲੀ ਕਿਲੋਮੀਟਰ ਦੂਰ ਇੱਕ ਗੁਰਦੁਆਰਾ ਬੋਦਲ ਪਿੰਡ ਵਿੱਚ ਸਥਿਤ ਹੈ। ਸਿੱਖ ਭਾਈਚਾਰੇ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਆਏ ਸਨ। ਉਹ ਗਰਨੇ ਦੇ ਦਰਖਤ ਹੇਠ ਆਰਾਮ ਕਰਦੇ ਸਨ, ਜਿਸ ਕਰਕੇ ਇਸ ਸਥਾਨ ਦਾ ਨਾਮ ਇਸ ਸਥਾਨ ਤੇ ਪੈ ਗਿਆ। ਕਮਾਹੀ ਦੇਵੀ ਮੰਦਰ ਹੁਸ਼ਿਆਰਪੁਰ ਤੋਂ ਲਗਭਗ ਚਾਲੀ ਕਿਲੋਮੀਟਰ ਦੂਰ ਇਹ ਮੰਦਰ ਦੇਵੀ ਕਾਮਾਕਸ਼ੀ ਨੂੰ ਸਮਰਪਿਤ ਹੈ। ਇਸ ਮੰਦਰ ਨੂੰ ਕਾਮਾਕਸ਼ੀ ਦੇਵੀ ਮੰਦਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਬਹਿ ਨੰਗਲ ਪਿੰਡ ਵਿੱਚ ਸਥਿਤ ਹੈ। ਕਿਹਾ ਜਾਂਦਾ ਹੈ ਕਿ ਪਾਂਡਵਾਂ ਨੇ ਇਸ ਮੰਦਰ ਦਾ ਨਿਰਮਾਣ ਕਰਵਾਇਆ ਸੀ। ਗਿਆਨ, ਦਲੇਰੀ ਅਤੇ ਵਫਾਦਾਰੀ ਦੇ ਨਾਲ ਨਾਲ ਅਦਭੁਤ ਸ਼ਕਤੀਆਂ ਦੇ ਪ੍ਰਤੀਕ ਮੰਨੇ ਜਾਂਦੇ ਭਗਵਾਨ ਸ਼੍ਰੀ ਹਨੂਮਾਨ ਜੀ ਦਾ ਮੰਦਰ ਵਿਰਾਜਮਾਨ ਹੈ ਹੁਸ਼ਿਆਰਪੁਰ ਦੇ ਵਿੱਚ। ਆਓ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ।
ਢੋਲਬਾਹਾ ਇੱਕ ਅਮੀਰ ਪੁਰਾਤੱਤਵ ਸਥਾਨ ਹੈ, ਜੋ ਕਿ ਪੂਰਵ ਇਤਿਹਾਸਿਕ ਸਮੇਂ ਤੋਂ ਮੌਜੂਦ ਦੱਸਿਆ ਜਾਂਦਾ ਹੈ। ਇੱਥੋਂ ਪ੍ਰਾਪਤ ਹੋਈਆਂ ਕਲਾਕ੍ਰਿਤੀਆਂ ਦੇ ਭੰਡਾਰ ਦੇ ਆਧਾਰ ਤੇ ਵਿਦਵਾਨਾਂ ਦਾ ਵਿਚਾਰ ਹੈ ਕਿ ਢੋਲਬਾਹਾ ਦੁਨੀਆ ਦੇ ਸ਼ੁਰੂਆਤੀ ਵਸੋਂ ਵਾਲੇ ਖੇਤਰਾਂ ਵਿੱਚੋਂ ਇੱਕ ਸੀ। ਇਸ ਦੀ ਇਤਿਹਾਸਿਕ ਸਾਰਥਕਤਾ ਪਹਿਲੀ ਵਾਰ ਉਦੋਂ ਖੋਜੀ ਗਈ ਜਦੋਂ ਪਿੰਡ ਦੇ ਆਲੇ-ਦੁਆਲੇ ਪ੍ਰਾਚੀਨ ਅਤੇ ਸ਼ੁਰੂਆਤੀ ਮੱਧਯੁਗੀ ਰਾਜਵੰਸ਼ਾਂ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਮੂਰਤੀਆਂ ਮਿਲੀਆਂ। ਇਸੇ ਕਾਰਨ ਹੁਣ ਹੁਸ਼ਿਆਰਪੁਰ ਪੁਰਾਤੱਤਵ ਅਜਾਇਬ ਘਰ ਵਿੱਚ ਵੇਖੀਆਂ ਜਾ ਸਕਦੀਆਂ ਹਨ ਇਹ ਸਭ ਚੀਜ਼ਾਂ ਜੋ ਕਿ ਇੱਥੇ ਖੁਦਾਈ ਦੇ ਵਿੱਚ ਪ੍ਰਾਪਤ ਹੋਈਆਂ। ਡੇਰਾ ਸੰਤਗੜ੍ਹ, ਇਹ ਸਥਾਨ ਹੁਸ਼ਿਆਰਪੁਰ ਤੋਂ ਲਗਭਗ ਤੇਰਾਂ ਕਿਲੋਮੀਟਰ ਦੂਰ ਸਥਿਤ ਹੈ। ਇਹ ਹਰਖੋਵਾਲ ਪਿੰਡ ਵਿੱਚ ਸਥਿਤ ਹੈ। ਬਾਬਾ ਜਵਾਲਾ ਸਿੰਘ ਨੇ ਇਸ ਸਥਾਨ ਦੀ ਸਥਾਪਨਾ ਉੱਨੀ ਸੌ ਤੀਹ ਅਤੇ ਉੱਨੀ ਸੌ ਬੱਤੀ ਦੇ ਵਿਚਕਾਰ ਕੀਤੀ ਸੀ। ਬਾਬਾ ਦੀ ਬਰਸੀ ਕਾਰਤਿਕ ਮਹੀਨੇ ਦੌਰਾਨ ਮਨਾਈ ਜਾਂਦੀ ਹੈ ਅਤੇ ਦੋ ਦਿਨਾਂ ਦਾ ਮੇਲਾ ਲੱਗਦਾ ਹੈ। ਪੰਜਾਬ ਸ਼ੁਰੂ ਤੋਂ ਅੰਨਦਾਤਾ ਰਿਹਾ ਹੈ। ਹੋਲੇ ਮਹੱਲੇ ਤੇ ਹੁਸ਼ਿਆਰਪੁਰ ਦੇ ਕਈ ਰਸਤਿਆਂ ਤੇ ਤੁਹਾਨੂੰ ਲੰਗਰ ਲੱਗੇ ਦਿਖਾਈ ਦੇਣਗੇ। ਮਾਘੀ ਦਾ ਮੇਲਾ ਵੀ ਸ਼ੁਰੂ ਤੋਂ ਹੁਸ਼ਿਆਰਪੁਰ ਵਿੱਚ ਲੱਗਦਾ ਆਇਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਇਸ ਪਵਿੱਤਰ ਸਥਾਨ ਤੇ ਇਕੱਤਰਿਤ ਹੁੰਦੇ ਨੇ ਤੇ ਆਪਣੀ ਖੁਸ਼ੀਆਂ ਮਨਾਉਂਦੇ ਨੇ, ਆਪਣੀਆਂ ਮੰਨਤਾਂ ਲੈ ਕੇ ਆਉਂਦੇ ਨੇ ਤੇ ਝੋਲੀਆਂ ਭਰ ਕੇ ਵਾਪਸ ਜਾਂਦੇ ਨੇ। ਚੌਹਾਲ ਡੈਮ ਸਿੰਚਾਈ ਤੋਂ ਇਲਾਵਾ ਇੱਕ ਪ੍ਰਸਿੱਧ ਸੈਲਾਨੀ ਸਥਾਨ ਵਜੋਂ ਵੀ ਕੰਮ ਕਰਦਾ ਹੈ। ਡੈਮ ਦੇ ਆਲੇ-ਦੁਆਲੇ ਦਾ ਖੇਤਰ ਹਰਿਆ ਭਰਿਆ ਹੋਣ ਕਰਕੇ ਬਹੁਤ ਹੀ ਖੂਬਸੂਰਤ ਜਾਪਦਾ ਹੈ, ਜੋ ਕਿ ਜਲ ਭੰਡਾਰ ਦੇ ਸ਼ਾਂਤ ਪਾਣੀਆਂ ਨੂੰ ਇੱਕ ਸੁੰਦਰ ਪਿਛੋਕੜ ਪ੍ਰਦਾਨ ਕਰਦਾ ਹੈ। ਬਜਵਾੜਾ ਕਿਲ੍ਹਾ ਅਠਾਰ੍ਹਵੀਂ ਸਦੀ ਦਾ ਬਣਿਆ ਹੋਇਆ ਹੁਸ਼ਿਆਰਪੁਰ ਰਾਜ ਦੇ ਵਿੱਚ ਸਥਿਤ ਇੱਕ ਇਤਿਹਾਸਿਕ ਕਿਲ੍ਹਾ ਹੈ। ਇਹ ਕਿਲ੍ਹਾ ਇੱਕ ਪਹਾੜੀ ਦੀ ਚੋਟੀ ਤੇ ਸਥਿਤ ਹੈ ਅਤੇ ਆਲੇ-ਦੁਆਲੇ ਦੇ ਖੇਤਰ ਦੇ ਸ਼ਾਨਦਾਰ ਦ੍ਰਿਸ਼ ਪੇਸ਼ ਕਰਦਾ ਹੈ।
ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਹੈ ਹੁਸ਼ਿਆਰਪੁਰ। ਇੱਥੇ ਇੱਕ ਭੰਗੀ ਦਾ ਚੋਅ ਹੈ। ਜਿਸ ਥਾਂ ਤੇ ਅਸੀਂ ਹੁਣ ਮੌਜੂਦ ਹਾਂ, ਇਹ ਹਰਿਆਵਲ ਦੇ ਨਾਲ ਭਰਿਆ ਹੋਇਆ ਹੈ। ਆਮ ਤੌਰ ਤੇ ਤੁਹਾਨੂੰ ਇੱਥੇ ਬੱਚੇ ਦਿਖਾਈ ਦੇਣਗੇ ਜੋ ਕਿ ਖੇਡਣ ਵਾਸਤੇ ਇਕੱਤਰਿਤ ਹੁੰਦੇ ਨੇ। ਕਈ ਤਰ੍ਹਾਂ ਦੇ ਜਾਨਵਰ ਜਿਵੇਂ ਕਿ ਘੋੜੇ ਆਦਿ ਤੁਹਾਨੂੰ ਇੱਥੇ ਦਿਖਾਈ ਦੇ ਸਕਦੇ ਨੇ। ਤਾਂ ਆਓ ਆਪਾਂ ਵੀ ਵੇਖਦੇ ਹਾਂ ਤੇ ਇੱਥੇ ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਮਾਣਦੇ ਹਾਂ। ਅਸੀਂ ਉਮੀਦ ਕਰਦੇ ਹਾਂ ਸਾਡੇ ਸਾਰੇ ਪਿਆਰੇ ਦਰਸ਼ਕਾਂ ਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮੁਲਾਕਾਤ ਹੋਏਗੀ ਇਸੇ ਪ੍ਰੋਗਰਾਮ ਤੇ ਗੱਲ ਸੋਹਣੇ ਪੰਜਾਬ ਦੀ ਤੇ, ਜੋ ਕਿ DD Punjabi ਦੀ ਪੇਸ਼ਕਸ਼ ਹੈ। ਤਦ ਤੱਕ ਲਈ ਮੈਨੂੰ ਜੈਸਮਿਨ ਰਿਆਤ ਨੂੰ ਦਿਓ ਇਜਾਜ਼ਤ। DD Punjabi ਦੇ ਨਾਲ ਤੁਸੀਂ ਬਣੇ ਰਹਿਣਾ ਹੈ ਤੇ ਵੇਖਦੇ ਰਹਿਣਾ ਹੈ DD Punjabi. ਪੂਰਾ ਪ੍ਰੋਗਰਾਮ ਵੇਖਣ ਲਈ ਬਹੁਤ ਬਹੁਤ ਧੰਨਵਾਦ।